ਜੇਕਰ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਸਰਦੀ ਦੀ, ਤਾਂ ਜਿੱਥੇ ਆਮ ਜਨ ਜੀਵਨ ਪ੍ਰਭਾਵਿਤ ਆ, ਬੁਰੀ ਤਰ੍ਹਾਂ ਪ੍ਰਭਾਵਿਤ ਆ, ਔਰ ਜਿੱਥੇ ਇੱਕ ਕਹਿ ਸਕਦੇ ਹਾਂ ਕਿ ਧੁੰਦ ਦੇ ਨਾਲ ਵੀ ਆਵਾਜਾਈ ਵੀ ਪ੍ਰਭਾਵਿਤ ਆ, ਲੋਕੀ ਵੀ ਇੱਕ ਜਗ੍ਹਾ ਤੇ ਇੱਕ ਠਹਿਰੇ ਹੋਏ ਨੇ ਔਰ ਸੜਕੀ ਹਾਦਸੇ ਵੀ ਹੋ ਰਹੇ ਨੇ। ਲੇਕਿਨ ਦੂਸਰਾ ਇੱਕ ਪੱਖ ਇਹ ਵੀ ਹੈ ਕਿ ਲੋਕਾਂ ਲਈ ਤੇ ਇਹ ਸਰਦੀ ਜਿਹੜੀ ਹੈ ਬਰਦਾਸ਼ਤ ਤੋਂ ਬਾਹਰ ਹੋ ਚੁੱਕੀ ਹੈ, ਲੇਕਿਨ ਦੂਸਰਾ ਪੱਖ ਇਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਮੌਸਮ ਦਾ ਇੱਕ ਜਿਹੜੀਆਂ ਫਸਲਾਂ ਨੇ, ਜਿਹੜੀਆਂ ਮੌਜੂਦਾ ਫਸਲਾਂ ਨੇ, ਇਸ ਵੇਲੇ ਮੌਸਮ ਦੀਆਂ ਫਸਲਾਂ ਨੇ, ਜੇ ਕਣਕ ਦੀ ਗੱਲ ਕਰ ਲਈਏ ਜਾਂ ਸਬਜ਼ੀਆਂ ਦੀ ਗੱਲ ਕਰ ਲਈਏ, ਉਹਨਾਂ ਤੇ ਕਿੰਨਾ ਕੁ ਅਸਰ ਪੈ ਰਿਹਾ, ਉਹਦੇ ਬਾਰੇ ਗੱਲ ਕਰਾਂਗੇ। ਐਗਰੀਕਲਚਰ ਮਾਹਿਰ ਨੇ ਮੇਰੇ ਨਾਲ। ਔਰ ਡਾਕਟਰ ਸਾਹਿਬ, ਕਿੱਦਾਂ ਦੇਖਦੇ ਆ ਕਿ ਜੇ ਆਪਾਂ ਕਣਕ ਹੀ ਦੇਖ ਲਈਏ ਤੇ ਕਿੰਨਾ ਕੁ ਅਸਰ ਪੈ ਰਿਹਾ ਇਹਦਾ ਜਾਂ ਕਿੰਨਾ ਕੁ ਖਤਰਾ ਜਾਂ ਕੋਈ ਐਸੀ ਗੱਲ ਹੈਗੀ ਹੈ ਮੌਸਮ ਦੇ ਨਾਲ?
ਹਾਲੇ ਤੱਕ ਇਸ ਵੇਲੇ ਜਿਹੜਾ ਜੇ ਟੈਂਪਰੇਚਰ ਦੇਖੀਏ ਤੇ ਨਿਊਨਤਮ ਟੈਂਪਰੇਚਰ ਜਿਹੜਾ ਵਾ 3-4 ਦੇ ਵਿੱਚ ਵੀ ਆ ਰਾਤ ਦਾ ਟੈਂਪਰੇਚਰ ਹੈਗਾ। ਕਈ ਥਾਵਾਂ ਦੇ ਉੱਤੇ ਤਾਂ ਕਾਫੀ ਹੋਰ ਵੀ ਇਸ ਤੋਂ ਥੱਲੇ ਚਲ ਗਿਆ ਵਾ। ਦਿਨ ਦਾ ਤਾਪਮਾਨ ਜਿਹੜਾ ਵਾ ਉਹ ਤਕਰੀਬਨ 12 ਤੋਂ ਲੈ ਕੇ 20, 25 ਤੱਕ ਵੀ ਹੈਗਾ, ਬਟ ਉਹ ਮੇਨ ਜਿਹੜਾ ਸਾਡਾ ਜਿਹੜਾ ਵਾ ਉਹ 12 ਤੋਂ ਲੈ ਕੇ 20 ਤੱਕ ਹੀ ਆ। ਜੇਕਰ ਹਿਊਮਿਡਿਟੀ ਗੱਲ ਕਰੀਏ ਤਾਂ ਇਸ ਵੇਲੇ ਜਿਹੜੀ ਹਵਾ ਦੇ ਵਿੱਚ ਨਮੀ ਜਿਹੜੀ ਉਹ 85 ਤੋਂ ਲੈ ਕੇ ਤੇ 95 ਤੱਕ ਹੈਗੀ ਆ। ਸੋ ਇਹ ਜਿਹੜਾ ਮੌਸਮ ਜਿਹੜਾ ਵਾ, ਜਿਹੜੀ ਠੰਡ ਜਿਹੜੀ ਹੈ, ਵੈਸੇ ਤਾਂ ਜਿਹੜੀ ਕਣਕ ਦੀ ਫਸਲ ਵਾਸਤੇ ਤਾਂ ਬਹੁਤ ਵਧੀਆ ਵਾ, ਬਟ ਹੁਣ ਜਿਹੜੀ ਟੈਂਪਰੇਚਰ ਜਾਂ ਜਿਹੜੀ ਠੰਡ ਜਿਹੜੀ ਪੈ ਰਹੀ ਹੈ, ਇਹਦੇ ਵਿੱਚ ਕਣਕ ਦੇ ਜਿਹੜੀ ਪੀਲੀ ਕੁੰਗੀ ਵਾਸਤੇ ਵੀ ਜਿਹੜਾ ਕਰੂਸ਼ੀਅਲ ਹੈਗਾ ਵਾ, ਕਿਉਂਕਿ ਜੇ ਇਹ ਦਿਨਾਂ 'ਚ ਦੇਖੀਏ ਤੇ ਸਾਡੀ ਪਹਾੜਾਂ ਤੋਂ ਜਿਹੜੀ ਆ ਜਿਹੜੀ ਪੀਲੀ ਕੁੰਗੀ ਜਿਹੜੀ ਆ ਉੱਥੇ ਸਰਵਾਈਵ ਕਰਦੀ ਆ, ਜਦੋਂ ਤੁਰਦੀ ਆ ਉੱਥੋਂ ਥਾਂ ਨੂੰ ਨਿਕਲਦੀ ਆ, ਤੇ ਫਿਰ ਸਾਡੀਆਂ ਕੁਛ ਹੱਡੀਆਂ ਜਿਹੜੀਆਂ ਨੇ ਸਸੈਪਟੀਬਲ ਜਿਹੜੀਆਂ ਕੁਛ ਕਿਸਮਾਂ ਨੇ, ਜਿੱਦਾਂ HB 2967 ਆ, 3086 ਆ, ਜੇ ਤੱਕ ਕਿਸਾਨਾਂ ਨੇ ਬੀਜੀ ਤੇ ਫਿਰ ਉਹਨਾਂ ਦੇ ਉੱਤੇ ਜਿਹੜਾ ਵਾ ਉਹਦਾ ਅਟੈਕ ਹੁੰਦਾ ਜਿਹੜਾ ਵਾ ਸੰਭਾਵਨਾ ਰਹਿੰਦੀ ਆ। ਸੋ ਉਹ ਜਿਹੜੀ ਸਾਨੂੰ ਜਿਹੜਾ ਖਤਰਾ ਜਿਹੜਾ ਇਸ ਵੇਲੇ ਬਣਦਾ, ਕਿਉਂਕਿ ਪਿਛਲੇ ਸਾਲਾਂ ਵੀ ਦੇਖੀਏ ਤੇ ਸਾਡੀ 20 ਕੁ ਦਸੰਬਰ ਦੇ ਲਾਗੇ ਜਿਹੜੀ ਡਿਟੈਕਟ ਹੋਈ ਹੁੰਦੀ ਸੀ ਪੰਜਾਬ ਦੇ ਵਿੱਚ, ਖਾਸ ਕਰਕੇ ਅਨੰਦਪੁਰ ਦਾ ਏਰੀਆ ਜਿਹੜਾ ਵਾ, ਸੋ ਉਹਦੇ ਵਿੱਚ ਐਸੇ ਫਿਲਹਾਲ ਤਾਂ ਅਜੇ ਤੱਕ ਤੇ ਕਿਤੇ ਵੀ ਸਾਨੂੰ ਜਿਹੜੀ ਡਿਟੈਕਟ ਨਹੀਂ ਹੋਈ, ਪਰ ਫਿਰ ਵੀ ਅਸੀਂ ਕਿਸਾਨ ਨੂੰ ਜਾਗਰੂਕ ਇਹੀ ਇਸੇ ਕਰਕੇ ਕਰ ਰਹੇ ਹਾਂ ਕਿ ਉਹਦੀ ਜਿਹੜੀ ਆਪਣੀ ਨਿਰੰਤਰ ਨਿਰੀਖਣ ਕਰਦੇ ਰਹਿਣ ਆਪਣੇ ਖੇਤਾਂ ਦੇ ਵਿੱਚ, ਜਿੱਥੇ ਵੀ ਕਿਤੇ ਵੀ ਤੁਹਾਨੂੰ ਕਿਤੇ ਕੋਈ ਪ੍ਰੋਬਲਮ ਹੁੰਦੀ ਹੈ ਫਿਰ ਆਪਣੇ ਖੇਤੀਬਾੜੀ ਮਾਹਰਾਂ ਦੇ ਨਾਲ ਸੰਪਰਕ ਕਰਨ।
ਬਿਲਕੁਲ, ਕਿਉਂਕਿ ਪੀਲੀ ਕੁੰਗੀ ਦੀ ਜਦੋਂ ਗੱਲ ਕਰਦੇ ਆ ਤੇ ਪਿਛਲੇ ਸਮਿਆਂ ਦੇ ਵਿੱਚ ਵੀ ਇਹਦਾ ਜਿਹੜਾ ਅਸਰ ਦੇਖਣ ਨੂੰ ਮਿਲਿਆ ਸੀ ਔਰ ਕਾਫੀ ਲੋਕਾਂ ਦਾ ਨੁਕਸਾਨ ਵੀ ਹੋਇਆ ਜਾਂ ਜਿਹੜੇ ਖੇਤੀਬਾੜੀ ਮਾਹਿਰਾਂ ਨਾਲ ਨਹੀਂ ਕੰਟੈਕਟ ਕੀਤਾ, ਤੁਸੀਂ ਕਿੱਦਾਂ ਗਾਈਡ ਕਰਦੇ ਹੋ?
ਨਹੀਂ, ਉਹਦੇ ਵਿੱਚ ਹੁਣ ਦੇਖੋ ਨਾ ਵੀ ਇਹ ਹੁਣ ਜੇ ਫਸਲ ਦੇ ਜੇ ਹੁਣ ਦੇਖੀਏ ਇਸ ਵੇਲੇ ਦੇਖੀਏ ਕਿ ਜਿੱਦਾਂ ਧੁੰਦ ਪੈ ਰਹੀ ਆ, ਜਿੱਦਾਂ ਇਸ ਵੇਲੇ ਧੁੰਦ ਬਹੁਤ ਪਈ ਆ, ਠੰਡ ਪੈ ਰਹੀ ਆ, ਤੇ ਕੁਛ ਸਾਡੇ ਕੁਛ ਕਿਸਮਾਂ ਦੇ ਵਿੱਚ ਹੇਠਲੇ ਪੱਤੇ, ਕੁਛ ਉੱਪਰਲੀ ਟਿਪਸ ਵੀ ਜਿਹੜੀ ਪੀਲੀਆਂ ਪਈਆਂ ਨੇ, ਯੈਲੋਇੰਗ ਹੋਈ ਆ, ਕਿਉਂਕਿ ਉਹਦੀ ਫੋਟੋਸਿੰਥੇਸਿਸ ਜਿਹੜਾ ਪ੍ਰਕਾਸ਼ ਸੰਸ਼ਲੇਸ਼ਣ ਜਿਹੜੀ ਪ੍ਰਕਿਰਿਆ ਜਿਹੜੀ ਉਹ ਨਹੀਂ ਹੋ ਰਹੀ, ਤੇ ਜਿਹੜੇ ਮੌਸਮ ਵੀ ਜਿਹੜਾ ਵਾ ਉਹ ਵੀ ਠੰਡਾ ਵਾਲਾ ਹੀ ਆ, ਤੇ ਉਹਦੇ ਵਿੱਚ ਕੀ ਹੈ ਕਿ ਜਿਹੜੇ ਪੱਤੇ ਜਿਹੜੇ ਆ ਉਹਦੇ ਵਿੱਚ ਉਹ ਖੁਰਾਕ ਨਾ ਬਣਨ ਕਰਕੇ ਉਹਦਾ ਖੁਰਾਕ ਨਹੀਂ ਬਣਾ ਸਕਦਾ, ਕੁਛ ਪੀਲੇ ਪੱਤੇ ਪੈ ਰਹੇ ਆ। ਸੋ ਉਹਦੇ ਵਿੱਚ ਜਿਹੜੇ ਤੁਹਾਡੇ ਕਿਸਾਨ ਨੇ ਉਹਨੂੰ ਕਨਫਿਊਜ਼ ਨਹੀਂ ਹੋਣਾ ਚਾਹੀਦਾ ਵੀ ਇਹ ਜਿਹੜਾ ਵਾ ਜਿਹੜਾ ਵਾ ਵੀ ਪੀਲੇ ਪੀਲੇ ਪੱਤੇ ਪੈ ਗਏ ਤੇ ਪੀਲੀ ਕੁੰਗੀ ਹੋਏਗੀ। ਉਹਦੇ ਵਿੱਚ ਕਿਸਾਨ ਨੂੰ ਇਹ ਸਮਝਾਇਆ ਜਾ ਰਿਹਾ ਕਿ ਤੁਸੀਂ ਉਹਦਾ ਜਿਹੜਾ ਵਾ ਤੁਸੀਂ ਬਿਲਕੁਲ ਕਨਫਿਊਜ਼ ਨਹੀਂ ਹੋਣਾ। ਉਹਦੇ ਬਿਲਕੁਲ ਤੁਸੀਂ ਦੇਖੋ ਕਿ ਉਹ ਜਿਹੜਾ ਤੁਹਾਡਾ ਪੀਲੀ ਕੁੰਗੀ ਹੋਏਗੀ, ਕੋਈ ਪਾਊਡਰ ਟਾਈਪ ਹੋਏਗੀ, ਪਾਊਡਰ ਟਾਈਪ ਹੋਏਗੀ, ਉਹ 'ਚ ਧਾਰੀਆਂ ਹੁੰਦੀਆਂ ਨੇ, ਪਾਊਡਰ ਟਾਈਪ ਧਾਰੀਆਂ ਹੁੰਦੀਆਂ ਨੇ। ਜੇ ਆਪਾਂ ਉਹਨੂੰ ਥੋੜ੍ਹਾ ਜਿਹਾ ਇੱਦਾਂ ਪੋਟੇ ਦੇ ਵਿੱਚ ਲੈ ਕੇ ਪੱਤੇ ਨੂੰ ਖਿੱਚੀਏ ਤੇ ਉਹ ਤੁਹਾਡੀ ਪੌਦੇ ਦੇ ਜਿਹੜੀ ਪੋਟੇ ਦੇ ਵਿੱਚ ਜਿਹੜੀ ਆ ਪੀਲਾ ਪਾਊਡਰ ਲੱਗੂਗਾ। ਇਹਦਾ ਮਤਲਬ ਕਿ ਉਹ ਹੈਗੀ ਆ ਪੀਲੀ ਕੁੰਗੀ ਆ। ਪਰ ਫਿਰ ਵੀ ਕਿਸਾਨ ਵੀਰ ਨੂੰ ਬੇਨਤੀ ਇਹੀ ਹੈ ਕਿ ਆਪਣੇ ਲਾਗਲੇ ਜਿਹੜੇ ਤੁਹਾਡੇ ਖੇਤੀਬਾੜੀ ਦਫ਼ਤਰ ਨੇ, ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਖੇਤੀਬਾੜੀ ਵਿਕਾਸ ਅਫਸਰ ਉੱਥੇ ਤੈਨਾਤ ਨੇ, ਖੇਤੀਬਾੜੀ ਵਿਸਥਾਰ ਅਫਸਰ ਨੇ, ਖੇਤੀਬਾੜੀ ਅਫਸਰ ਨੇ, ਉਹਨਾਂ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਦਿਖਾਓ ਵੀ ਕੀ ਪ੍ਰੋਬਲਮ ਹੋ ਸਕਦੀ ਆ। ਜਿੰਨਾ ਚਿਰ ਉਹ ਪੂਰੀ ਡਾਇਗਨੋਸ ਕਰਕੇ ਫਿਰ ਉਹ ਜੋ ਵੀ ਸਿਫਾਰਿਸ਼ ਕਰਦੇ ਆ, ਉਹਦੇ ਮੁਤਾਬਕ ਜਿਹੜਾ ਵਾ ਉਹ ਆਪਾਂ ਜਿਹੜੀ ਆ ਉਹਦੀ ਕਾਰਵਾਈ ਕਰਨੀ ਹੈ। ਪਰ ਇਹਦੇ ਵਿੱਚ ਇੱਕ ਮੈਂ ਦੇਖਿਆ ਕਿ ਜਿਹੜੀ ਹੁਣ ਜਿਹੜੀ ਪਿਛਲੇ ਦਿਨ ਦੇਖਿਆ ਗਿਆ ਕਿ ਇਹ ਧੌਣੀਆਂ 'ਚ ਜਿਹੜੀ ਆ ਉਹ ਸ਼ੁਰੂ ਹੁੰਦੀ ਹੈ ਜਿਹੜੀ ਪੀਲੀ ਕੁੰਗੀ ਆ। ਪਹਿਲਾਂ ਬਾਹਰਲੇ ਥਾਵਾਂ ਤੇ ਹੋਏਗੀ, ਬੰਨੇ ਦੇ ਲਾਗੇ ਲਾਗੇ, ਕੁਛ ਬੂਟੇ ਤੇ ਹੋਏਗੀ। ਜਦੋਂ ਆਪਾਂ ਨਿਰੀਖਣ ਕਰਦੇ ਆ ਤੇ ਉੱਥੇ ਕਿਸਾਨ ਨੂੰ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਜਿਹੜੀ ਜੇ ਧੌੜੀਆਂ ਵਿੱਚ ਆ, ਮਤਲਬ ਕੁਛ ਸਪੋਰਟ ਹੈਗੇ ਆ, ਕੁਛ ਸਪੋਰਟ ਆ, ਉੱਥੇ ਤੁਸੀਂ ਇੱਕ ਪੰਪ 20 ਲੀਟਰ ਦਾ ਵਾ ਤੇ 20 ਲੀਟਰ ਵਿੱਚ 20 ml ਦਵਾਈ ਜਿਹੜੀ ਹੈ, ਟੈਬੂਕੋਨਾਜ਼ੋਲ ਲੈ ਲਓ, ਚਾਹੇ ਤੁਸੀਂ ਪ੍ਰੋਪੀਕੋਨਾਜ਼ੋਲ ਲੈ ਲਓ, 120 ਗ੍ਰਾਮ ਜਿਹੜੀ ਤੁਹਾਡੀ ਹੈਗੀ ਆ ਨੈਟਿਵੋ ਆ, ਉਹ ਤੁਸੀਂ ਲਾ ਕੇ ਤੇ ਤੁਸੀਂ ਉਹਨੂੰ ਜਿਹੜਾ ਹੀ ਉਹਦੀ ਸਪਰੇਅ ਕਰ ਸਕਦੇ ਹੋ।
ਬਿਲਕੁਲ, ਕੁਝ ਕੁਝ ਹਿੱਸੇ ਦੇ ਵਿੱਚ ਸਪਰੇਅ ਕਰ ਸਕਦੇ। ਇਹ ਦੂਸਰੇ ਪਾਸੇ ਜੇ ਮੈਂ ਉਹ ਇਹ ਤੇ ਕਣਕ ਦੀ ਗੱਲ ਹੋ ਗਈ, ਜੇ ਦੂਸਰੇ ਪਾਸੇ ਆਪਾਂ ਸਬਜ਼ੀਆਂ ਦੀ ਗੱਲ ਕਰੀਏ, ਕਿਉਂਕਿ ਸਬਜ਼ੀਆਂ ਵੀ ਇੱਕ ਮੁੱਖ ਫਸਲ ਨੇ ਇਸ ਵੇਲੇ, ਤੇ ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਨਹੀਂ, ਸਬਜ਼ੀਆਂ ਦੇ ਵਿੱਚ ਦੇਖੀਏ ਤਾਂ ਸਾਡੀਆਂ ਜਿਹੜੀ ਸਰਦੀ ਦੀਆਂ ਜਿਹੜੀਆਂ ਸਬਜ਼ੀਆਂ ਨੇ, ਉਹਦੇ ਵਿੱਚ ਜਿਹੜੀ ਮੂਲੀਆਂ ਨੇ, ਸ਼ਲਗਮ ਆ, ਪਾਲਕ ਆ, ਜਾਂ ਤੁਸੀਂ ਮੇਥੀ ਆ, ਗਾਜਰਾਂ ਨੇ, ਇਹਨਾਂ ਦੇ ਤੇ ਠੰਡ ਦਾ ਕੋਈ ਅਸਰ ਨਹੀਂ ਬਹੁਤਾ ਹੈਗਾ, ਗੋਭੀ ਤੇ ਵੀ ਨਹੀਂ ਬਹੁਤਾ ਅਸਰ ਹੈਗਾ। ਬਟ ਜਿਹੜੀਆਂ ਤੁਹਾਡੀਆਂ ਹੈਗੀਆਂ ਨੇ ਕੁਛ ਸਾਡੀਆਂ ਜਿਹੜੀ ਆਲੂ ਆ, ਟਮਾਟਰ ਨੇ, ਬੈਂਗਣ ਆ, ਇਹਨਾਂ ਤੇ ਜਿਹੜਾ ਕੋਰੇ ਦਾ ਅਸਰ ਜਿਹੜਾ ਪ੍ਰਭਾਵ ਪੈਂਦਾ ਵਾ। ਤੇ ਕੋਰਾ ਵੀ ਜਿਹੜਾ ਵਾ ਅੱਜ ਕੱਲ੍ਹ ਜਿੱਦਾਂ ਮੌਸਮ ਬਣ ਰਿਹਾ ਵਾ, ਇਹਦੇ ਵਿੱਚ ਕੋਰਾ ਵੀ ਜਿਹੜਾ ਵਾ ਪੈ ਸਕਦਾ ਵਾ। ਤੇ ਕੋਰਾ ਵੀ ਤੁਸੀਂ ਦੇਖੋ ਕਿ ਜਦੋਂ ਟੈਂਪਰੇਚਰ ਤੁਹਾਡਾ 4 ਤੋਂ 3, 4 3 ਲਾਗੇ ਲਾਗੇ ਹੁੰਦਾ ਵਾ, ਤੇ ਫਿਰ ਉਹ ਜਿਹੜਾ ਤਾਪਮਾਨ ਜਿਹੜਾ ਵਾ ਜ਼ਮੀਨ ਦੀ ਸਤ੍ਹਾ ਦਾ, ਉਹ ਜ਼ੀਰੋ ਹੋ ਜਾਂਦਾ।
ਬਿਲਕੁਲ।
ਜ਼ੀਰੋ ਹੋ ਜਾਂਦਾ, ਜਿਹੜੇ ਵਿੱਚ ਹਵਾ ਦੇ ਵਿੱਚ ਨਮੀ ਜਿਹੜੀ ਆ ਉਹ ਜਦੋਂ ਜ਼ਮੀਨ ਨਾਲ ਟਕਰਾਉਂਦੀ ਆ ਤੇ ਉਹ ਜੰਮ ਜਾਂਦੀ ਆ, ਹਨਾ, ਉਹਨੂੰ ਆਈਸ, ਉਹਦੇ ਵਿੱਚ ਜਿਹੜੀ ਤੁਹਾਡੇ ਪੱਤਿਆਂ ਦੇ ਵਿੱਚ ਜਿਹੜਾ ਪਾਣੀ ਆ ਉਹ ਬਰਸਟ ਹੋ ਜਾਂਦਾ, ਉਹ ਜੰਮ ਜਾਂਦਾ ਤੇ ਬਰਸਟ ਹੋ ਜਾਂਦਾ, ਉਹਦੇ ਨਾਲ ਪੱਤੇ ਜਿਹੜੇ ਖਰਾਬ ਹੋ ਜਾਂਦੇ।
ਬਿਲਕੁਲ ਬਿਲਕੁਲ ਬਿਲਕੁਲ, ਉਹ ਆਈਸਬਰਗ ਬਣੇ ਹੁੰਦੇ ਆ ਅਕਸਰ।
ਕੁਝ ਸੈਂਸਿਟਿਵ ਹੁੰਦੀਆਂ ਜਿੱਦਾਂ ਆਲੂ ਆ ਜਾਂ ਟਮਾਟਰ ਨੇ ਜਾਂ ਤੁਹਾਡੇ ਬੈਂਗਣ, ਸੋ ਇਹਨਾਂ ਨੂੰ ਪ੍ਰੋਟੈਕਟ ਕਰਨਾ ਪਊਗਾ।
ਬਿਲਕੁਲ, ਤੁਸੀਂ ਸੁਣਿਆ ਕਿ ਕਿਵੇਂ ਇਹ ਜਿਹੜੀਆਂ ਫਸਲਾਂ ਨੇ ਇਸ ਕੋਰੇ ਦੇ ਵਿੱਚ ਜਾਂ ਇਸ ਮੌਸਮ ਦੇ ਵਿੱਚ ਜਿਹੜਾ ਉਹਨਾਂ ਤੇ ਅਸਰ ਪੈ ਰਿਹਾ, ਜਾਂ ਇੱਕ ਜੇ ਕਣਕ ਦੀ ਗੱਲ ਕਰੀਏ ਤੇ ਇੱਕ ਅਗਾਹ ਕੀਤਾ ਜਾ ਰਿਹਾ ਕਿ ਪੀਲੀ ਕੁੰਗੀ ਦਾ ਖਤਰਾ ਹੋ ਸਕਦਾ ਔਰ ਉਹਦੇ ਲਈ ਕੀ ਬਚਾਅ ਰਹਿਣਗੇ ਜਾਂ ਕਿਹੜੀਆਂ ਫਸਲਾਂ ਨੇ ਜਿਹਨਾਂ ਦਾ ਇਹ ਕੋਰੇ ਦਾ ਮਾੜਾ ਅਸਰ ਪੈ ਰਿਹਾ, ਉਹਦੇ ਬਾਰੇ ਵੀ ਪੂਰੀ ਜਾਣਕਾਰੀ ਦਿੱਤੀ ਮੇਰੇ ਨਾਲ ਖੇਤੀਬਾੜੀ ਮਾਹਿਰ ਸੀ। ਉਮੀਦ ਕਰਦੇ ਹਾਂ ਕਿ ਮੌਸਮ ਬਿਲਕੁਲ ਦਰੁਸਤ ਹੋਵੇ ਤੇ ਲੋਕਾਂ ਨੂੰ ਵੀ ਇੱਕ ਰਾਹਤ ਮਿਲੇ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ ਤੋਂ।